ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਫਿਰੋਜ਼ਪੁਰ ਦੇ ਵਿੱਚ ਇੱਕ ਵਾਰ ਫੇਰ ਤੋਂ ਫਾਇਰਿੰਗ ਹੋਈ ਹੈ। ਗੋਲੀ ਚੱਲਣ ਦੀ ਘਟਨਾ ਸਾਹਮਣੇ ਆਉਂਦੀ ਹੈ। ਇਮੀਗ੍ਰੇਸ਼ਨ ਚਲਾਉਣ ਵਾਲੇ ਮਾਲਕ ਨੂੰ ਗੋਲੀ ਲੱਗੀ ਹੈ। ਜ਼ਖਮੀ ਰਾਹੁਲ ਕੱਕੜ ਨੂੰ ਅਨਿਲ ਬਾਗੀ ਹਸਪਤਾਲ ਇਲਾਜ ਲਈ ਭਰਤੀ ਕਰਵਾਇਆ ਗਿਆ ਹੈ। ਉਧਰ ਹੀ ਪੁਲਿਸ ਮੌਕੇ ਤੇ ਪੁੱਜੀ ਹੈ, ਮਾਮਲੇ ਦੀ ਜਾਂਚ ਕਰ ਰਹੀ ਹੈ। ਜੀ ਹਾਂ, ਤਸਵੀਰਾਂ ਫਿਰੋਜ਼ਪੁਰ ਦੀਆਂ ਸਾਹਮਣੇ ਆਈਆਂ ਨੇ। 2 ਦਿਨਾਂ ਬਾਅਦ ਫਿਰ ਤੋਂ ਗੋਲੀ ਚੱਲਦੀ ਹੈ, ਜਦਕਿ 2 ਦਿਨ ਪਹਿਲਾਂ ਅਜਿਹਾ ਇੱਕ ਮਾਮਲਾ ਸਾਹਮਣੇ ਆਉਂਦਾ ਹੈ ਜਦੋਂ ਇੱਕ ਡਾਕਟਰ ਦੇ ਗੋਲੀ ਮਾਰੀ ਜਾਂਦੀ ਹੈ, ਪਰ ਮੁੜ ਤੋਂ ਗੋਲੀ ਚੱਲਣ ਦੀ, ਫਾਇਰਿੰਗ ਹੋਣ ਦੀ ਘਟਨਾ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਹੁਣ ਇਮੀਗ੍ਰੇਸ਼ਨ ਚਲਾਉਣ ਵਾਲੇ ਮਾਲਕ ਨੂੰ ਗੋਲੀ ਲੱਗਦੀ ਹੈ, ਜ਼ਖਮੀ ਹੋ ਜਾਂਦਾ ਹੈ ਗੰਭੀਰ ਰੂਪ ਦੇ ਨਾਲ, ਉਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਪੁਲਿਸ ਮੌਕੇ ਤੇ ਪੁੱਜੀ ਹੈ। ਪੁਲਿਸ ਦਾ ਇਸ ਮਾਮਲੇ ਤੇ ਕੀ ਆਖਣਾ ਹੈ, ਤੁਹਾਨੂੰ ਸੁਣਾ ਦਿੰਦੇ ਹਾਂ।
ਦੋਸਤ ਹੈ ਜੀ, ਆਪਣੀ ਕਲੋਨੀ ਦੇ ਵਿੱਚ ਹੀ ਰਹਿੰਦੇ ਆ। ਮੇਰੇ ਦੋਸਤ ਦਾ ਕਾਲ ਆਇਆ ਵੀ ਰਾਹੁਲ ਜੀ ਨੂੰ ਕਿਸੇ ਨੇ ਨਾ ਮਤਲਬ ਸ਼ੂਟ ਕੀਤਾ ਅੱਗੋਂ, ਤੇ ਉਹ ਬਾਗੀ ਲੈ ਕੇ ਪਹੁੰਚਿਆ। ਇੱਥੇ ਆ ਕੇ ਵੇਖਿਆ ਤਾਂ ਉਹਨਾਂ ਦੀ ਬਾਜੂ ਦੇ ਉੱਤੇ ਮਤਲਬ ਗੋਲੀ ਜਿਹੜੀ ਹੈਗੀ ਹੈ ਲੱਗੀ ਹੋਈ ਹੈ। ਇਹ ਬਾਗੀ ਰੋਡ ਦੇ ਸਾਹਮਣੇ ਦੇ ਨਾਲ ਦੀ ਨਾਲ ਇੱਥੇ ਅਸੀਂ ਹਸਪਤਾਲ ਗਏ।
ਕਾਹਦਾ ਕੰਮ ਕਰਦੇ ਆ? ਕੀ ਕੰਮ ਕਰਦੇ ਆ?
ਇਹਨਾਂ ਦਾ ਹੈਗਾ ਜੀ ਵੇ ਹੈਡ ਇਮੀਗ੍ਰੇਸ਼ਨ ਦਾ ਜੀ, ਤੇ ਨਾਲ ਇਹ ਰੋਟਰੀ ਦੇ ਪ੍ਰੈਜ਼ੀਡੈਂਟ ਹੈ ਜੀ ਫਿਰੋਜ਼ਪੁਰ।
ਕੋਈ ਦੁਸ਼ਮਣੀ ਹੈ ਜਾਂ ਕੋਈ ਵੈਸੇ?
ਦੁਸ਼ਮਣੀ ਵਾਲਾ ਤਾਂ ਕੋਈ ਇਹੋ ਜਿਹਾ ਹੈ ਨਹੀਂ ਵੈਸੇ ਜੀ, ਅਸੀਂ ਮਤਲਬ ਦੋਸਤ ਆ, ਆਪਸ ਦੇ ਵਿੱਚ ਇਕੱਠੇ ਰਹਿੰਦੇ ਹਾਂ ਜੀ।
ਜੀ, ਤੇ ਕਿੰਨੇ ਕੁ ਵਜੇ ਦੀ ਘਟਨਾ ਹੋਈ ਹੈ?
ਆਹ ਹੁਣੇ 10 ਮਿੰਟ 15 ਮਿੰਟ ਪਹਿਲਾਂ ਦੀ ਗੱਲ ਹੈ ਸਰ।
ਭਾਜੀ, ਲਗਾਤਾਰ ਗੋਲੀ ਚੱਲਣ ਦੀਆਂ ਵਾਰਦਾਤਾਂ ਹੋ ਰਹੀਆਂ, ਕਿਵੇਂ ਸਮਝਦੇ ਹੋ ਤੁਸੀਂ? ਮਤਲਬ ਸ਼ਹਿਰ ਦੇ ਵਿੱਚ ਪਹਿਲਾਂ ਵੀ ਜਿਹੜੇ ਡਾਕਟਰ ਦੇ ਕਲੀਨਿਕ ਦੇ ਵਿੱਚ।
ਦੇਖੋ ਜੀ, ਸਾਡੇ ਐਸਐਸਪੀ ਸਾਹਿਬ ਬਹੁਤ ਮਤਲਬ ਵਧੀਆ, ਬਹੁਤ ਜ਼ਿਆਦਾ ਕੰਟਰੋਲ ਕਰ ਰਹੇ ਆ, ਪਰ ਇਹ ਜਿਹੜਾ ਹੈਗਾ ਸ਼ੂਟ ਆਊਟ ਵਾਲੀਆਂ ਜਿਹੜੀਆਂ ਮਤਲਬ ਘਟਨਾਵਾਂ ਹੈਗੀਆਂ, ਕਿਤੇ ਨਾ ਕਿਤੇ ਰੁਕਣ ਦਾ ਨਾਮ ਨਹੀਂ ਲੈਂਦੀਆਂ।
ਸਰ, ਇੱਕ ਸਰ, ਅੱਜ ਜਿਹੜੀ ਮਾਮਲਾ ਹੋਇਆ ਸਰ, ਕੀ ਮਾਮਲਾ ਤੇ ਕਿਸ ਤਰ੍ਹਾਂ ਦੀ ਕਾਰਵਾਈ ਹੈ ਮਤਲਬ?
ਰਾਹੁਲ ਕੱਕੜ ਹੈ ਜੀ। ਇਹਨਾਂ ਨੇ, he is perfectly all right ਵੈਸੇ ਅਦਰਵਾਈਜ਼। ਇਹਨਾਂ ਨੇ ਦੱਸਿਆ ਵੀ ਕੋਈ ਦੋ ਜਣੇ ਆਏ ਸੀ, ਮੋਟਰਸਾਈਕਲ ਤੇ ਸੀ, ਉਹਨਾਂ ਨੇ ਇਹਦੇ ਵੱਲੋਂ ਫਾਇਰ ਕਰਨ ਲੱਗੇ, ਇਹਨਾਂ ਨੇ ਥੋੜੇ ਪਾਸੇ ਹੋਏ ਤੇ ਇਹਨਾਂ ਦੇ ਬਾਂਹ ਤੇ ਲੱਗੀ ਹੈ। ਤੇ ਬਾਕੀ ਅਸੀਂ ਸਾਰੇ ਪਾਸੇ ਸਾਡੀ ਟੀਮਸ ਭੇਜੀਆਂ ਹੋਈਆਂ, ਨਾਕਾਬੰਦੀ ਕੀਤੀ ਗਈ ਹੈ, ਜਲਦੀ ਬੰਦੇ ਨੂੰ ਟ੍ਰੇਸ ਕਰ ਲਾਂਗੇ।
ਸਰ, ਕਾਹਦਾ ਕੰਮ ਕਰਦੇ ਆ?
ਇਹਨਾਂ ਦਾ ਜੀ ਟਰੈਵਲ ਏਜੰਸੀ ਹੈਗੀ।
ਉਹ ਕੋਈ ਦੁਸ਼ਮਣੀ ਦੱਸੀ ਸਰ ਕਿ?
ਨਹੀਂ, ਹਜੇ ਤੱਕ ਇਹਨਾਂ ਨੇ ਕੁਝ ਨਹੀਂ ਦੱਸਿਆ। ਕੁਝ ਕਿਹਾ ਸਹੀ ਹੈ, ਸਹੀ ਆ, ਆਲ ਰਾਈਟ।
ਇੱਕੋ ਨੂੰ ਵੱਜੀ ਸਰ ਗੋਲੀ?
ਹੈ ਨੀ?
ਇੱਕ ਨੂੰ, ਇੱਕ
ਹਾਂਜੀ, ਬਾਤ।